ਛੇ ਪੋਹ, ਉਹ ਦਿਨ ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜਿਸ ਤੋਂ ਬਾਅਦ ਸਰਸਾ ਦਰਿਆ, ਚਮਕੌਰ ਦੀ ਜੰਗ ਅਤੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ। ਛੇ ਪੋਹ ਸਿੱਖ ਇਤਿਹਾਸ ਦਾ ਇੱਕ ਅਜਿਹਾ ਦਿਨ ਜੋ ਦਰਦ ਵੀ ਹੈ ਤੇ ਗੌਰਵ ਵੀ। ਸਤਾਰਾਂ ਸੌ ਚਾਰ ਈਸਵੀ, ਅਨੰਦਪੁਰ ਸਾਹਿਬ। ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਸ਼ਹਿਰ ਨੂੰ ਲੰਬੇ ਸਮੇਂ ਲਈ ਘੇਰ ਲਿਆ ਸੀ। ਅੰਦਰ ਸਿੱਖ ਸੰਗਤ ਭੁੱਖ, ਪਿਆਸ ਅਤੇ ਮੁਸ਼ਕਲਾਂ ਨਾਲ ਜੂਝ ਰਹੀ ਸੀ। ਦੁਸ਼ਮਣਾਂ ਨੇ ਧੋਖੇ ਨਾਲ ਕਸਮਾਂ ਖਾਧੀਆਂ, ਕੁਰਾਨ ਦੀ ਸਹੁੰ, ਗੰਗਾ ਦੀ ਸਹੁੰ, ਅਤੇ ਕਿਹਾ, ਜੇ ਅਨੰਦਪੁਰ ਛੱਡ ਦਿੱਤਾ ਤਾਂ ਕੋਈ ਨੁਕਸਾਨ ਨਹੀਂ ਹੋਵੇਗਾ। ਸਿੱਖਾਂ ਦੀ ਜਾਨ ਬਚਾਉਣ ਲਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਛੱਡਣ ਦਾ ਫੈਸਲਾ ਕੀਤਾ, ਪਰ ਜਿਵੇਂ ਹੀ ਕਾਫ਼ਲਾ ਨਿਕਲਿਆ, ਵਾਅਦੇ ਤੋੜ ਦਿੱਤੇ ਗਏ। ਸਿਰਸਾ ਦਰਿਆ ਦੇ ਕੰਢੇ ਪਰਿਵਾਰ ਵਿਛੋੜਾ ਹੋ ਗਿਆ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਭ ਵੱਖ ਹੋ ਗਏ। ਅੱਗੇ ਚੱਲ ਕੇ ਚਮਕੌਰ ਦੀ ਜੰਗ ਹੋਈ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਧਰਮ ਲਈ ਅਦੁੱਤੀ ਸ਼ਹਾਦਤ ਦਿੱਤੀ। ਛੇ ਪੋਹ ਸਾਨੂੰ ਸਿਖਾਉਂਦਾ ਹੈ, ਸੱਚ ਅਤੇ ਧਰਮ ਦੀ ਰਾਹ 'ਤੇ ਕੁਰਬਾਨੀ ਕਦੇ ਵਿਅਰਥ ਨਹੀਂ ਜਾਂਦੀ।